ਲੋਕ ਆਪਣਾ ਘਰਾਂ ਦਾ ਸਮਾਨ ਕੱਢ ਰਹੇ ਨੇ, ਸਿਲੰਡਰ ਕੱਢ ਰਹੇ ਨੇ, ਕੁਝ ਔਰਤਾਂ, ਕੁਝ ਲੋਕ ਨਜ਼ਰ ਆ ਰਹੇ ਨੇ ਜਿਹੜੇ ਇਸ ਸਮੇਂ ਪਾਣੀ ਦੇ ਨਾਲ ਘਿਰੇ ਹੋਏ ਨੇ।
ਤੇ ਜੇ ਘਰ ਛੱਡਦੇ ਆ, ਕਹਿੰਦੇ ਪਿੱਛੇ ਸਾਡੇ ਪੱਲੇ ਰਹੀ ਕੀ ਗਿਆ? ਕਹਿੰਦੇ ਹੁਣ ਮਰ ਤਾਂ ਅਸੀਂ ਗਏ ਆ। ਉਹ ਨਾ ਘਰ ਛੱਡਣ ਨੂੰ ਤਿਆਰ ਆ, ਕਹਿੰਦੇ ਘਰ ਵੀ ਨਹੀਂ ਅਸੀਂ ਛੱਡਣਾ, ਕਹਿੰਦੇ ਵਿੱਚ ਕੀਮਤੀ ਸਮਾਨ ਪਿਆ ਹੈਗਾ ਵੀ ਉਹ ਕੋਈ ਲੈ ਗਿਆ। ਅਸੀਂ ਤਾਂ ਉਹਨਾਂ ਨੂੰ ਬਾਰ-ਬਾਰ ਇਹੀ ਚੀਜ਼ ਕਹਿੰਦੇ ਆ ਵੀ ਸਮਾਨ ਤਾਂ ਫੇਰ ਵੀ ਬਣ ਜੂ, ਵੀ ਪੰਜਾਬ ਆ ਜਿਹੜਾ, ਪੰਜਾਬ ਕਿਸੇ ਨੂੰ ਆਏ ਮਰਨ ਨਹੀਂ ਦਿੰਦਾ, ਵੀ ਪੰਜਾਬੀ ਅੱਜ ਨਾਲ ਖੜੇ ਨੇ, ਸਮਾਨ ਤਾਂ ਫੇਰ ਵੀ ਬਣ ਜੂ ਜੇ ਬੰਦਾ ਜਿਉਂਦਾ ਰਹੂਗਾ। ਅਸੀਂ ਕਿਹਾ ਵੀ ਤੁਸੀਂ ਨਾਲ ਆ ਜਾਓ, ਪਰ ਲੋਕ ਘਰ ਛੱਡ ਕੇ ਜਾਣ ਲਈ ਹਜੇ ਤਿਆਰ ਨਹੀਂ ਹੈਗੇ ਜੀ। ਵਿੱਚ ਇੱਥੇ ਜਿਹੜਾ ਪਾਣੀ ਆ, ਇਹ ਖਰਾਬੀ ਬਹੁਤ ਕਰ ਰਿਹਾ ਹੈਗਾ। ਜੋ ਤੁਹਾਨੂੰ ਦਿਖਾਈ ਆ, ਦੇਖੋ ਤੁਸੀਂ, ਆ ਸਾਰਾ ਇੱਥੋਂ ਪੱਟ ਆ ਜਿਹੜੇ ਜੋ ਪਾਣੀ ਦੇ ਵਿੱਚ ਜਾਣਾ ਪੈਂਦਾ ਜਦੋਂ ਝੋਨਾ ਝੂਨਾ ਫਸ ਜਾਂਦਾ ਇਹਦੇ ਵਿੱਚ, ਆਹ ਸਾਰੇ ਇੱਥੋਂ ਲਾਲ ਕਰਤੇ ਪਾਣੀ ਨੇ।
ਹੁਣ ਸਭ ਕੁਝ ਮਲੀਆ ਮੇਟ ਹੁੰਦਾ ਵੇਖ ਕੇ ਉਹ ਘਰ ਜਿਹੜਾ ਬਚਿਆ, ਜਿਹੜਾ ਥੋੜਾ ਬਹੁਤ ਸਮਾਨ ਬਚਿਆ, ਉਹਦੀ ਰਾਖੀ ਬੈਠੇ ਨੇ। ਬਾਹਰ ਦਾ ਲੁੱਟ ਗਿਆ, ਸਭ ਕੁਝ ਰੁੜ ਗਿਆ। ਅਸਲ ਹਕੀਕਤ ਧਰਾਤਲ ਤੇ ਕੀ ਹੈ, ਸੁਣਨ ਨੂੰ ਕਹਿਣ ਨੂੰ ਬਹੁਤ ਕੁਝ ਹੈ।
ਇਸ ਸਮੇਂ ਅਸੀਂ ਸਤਲੁਜ ਦੇ ਪਾਣੀ ਦੇ ਵਿੱਚ ਆ, ਜਿਸ ਨੇ ਬਹੁਤ ਜ਼ਿਆਦਾ ਤਬਾਹੀ Fazilka ਦੇ ਇਲਾਕੇ ਦੇ ਵਿੱਚ ਮਚਾਈ ਆ। ਸਾਹਮਣੇ ਇਸ ਦਰਿਆ ਦੀਆਂ ਲਹਿਰਾਂ ਦੇਖ ਲਓ, ਇੰਜ ਲੱਗਦਾ ਕਿ ਜਿਵੇਂ ਕਿਸੇ ਸਮੁੰਦਰ ਦੀਆਂ ਲਹਿਰਾਂ ਹੋਣ। ਅਸੀਂ ਅੱਜ ਇੱਕ ਬੜੂ ਸਾਹਿਬ ਦੀ ਕਿਸ਼ਤੀ ਦੇ ਵਿੱਚ ਲੰਗਰ ਦੀ ਰਸਦ ਲੈ ਕੇ ਕੁਝ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਤਾਂ ਹਲੇ ਵੀ ਲੋਕ ਉਹਨਾਂ ਪਿੰਡਾਂ ਦੇ ਵਿੱਚ ਫਸੇ ਹੋਏ ਨੇ। ਸਾਡੇ ਨਾਲ ਬੜੂ ਸਾਹਿਬ ਦੇ ਸੇਵਾਦਾਰ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਕਿੰਨੇ ਕੁ ਦਿਨ ਤੋਂ ਸੇਵਾ ਤੁਹਾਡੀ ਇਹ ਚੱਲ ਰਹੀ ਹੈ? ਕਿਹੜੀ ਕਿਹੜੀ ਰਸਦ ਅੱਜ ਲਿਜਾ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ Fazilka ਦੇ ਕਾਵਾਂ ਵਾਲੇ ਪੱਤਨ ਤੇ ਪਿਛਲੇ 10 ਦਿਨਾਂ ਤੋਂ ਸੇਵਾ ਨਿਭਾ ਰਹੇ ਹਾਂ। ਸਾਡੀਆਂ ਕਰੀਬ ਇੱਥੇ 3 ਕਿਸ਼ਤੀਆਂ ਚੱਲ ਰਹੀਆਂ ਨੇ। ਕੋਈ 17, 18, 20 ਪਿੰਡ ਇਸ ਏਰੀਏ 'ਚ ਹੜ੍ਹਾਂ ਦੀ ਮੇਟ ਹੇਠ, ਜਿਹੜੀ ਮਾਰ ਹੇਠ ਪ੍ਰਭਾਵਿਤ ਹੋਏ ਨੇ। ਇੱਥੇ ਕਰੀਬ 8 ਫੁੱਟ ਤੋਂ ਲੈ ਕੇ 10 ਫੁੱਟ ਤੱਕ ਵੀ ਪਾਣੀ ਹੈ, 5 ਤੋਂ ਲੈ ਕੇ 6 ਤੱਕ ਵੀ ਪਾਣੀ ਹੈ। ਬਹੁਤ ਪਰੇਸ਼ਾਨੀ ਹੈ, ਬਹੁਤ ਮੰਦਾ ਹਾਲ ਹੈ। ਪਰ ਇਹ ਹੈ ਵੀ ਕੁਦਰਤ ਦੇ ਅੱਗੇ ਜ਼ੋਰ ਨਹੀਂ ਹੈ ਕਿਸੇ ਦਾ। ਇਹ ਸੇਵਾ ਵੀ ਮਹਾਰਾਜ ਨੇ ਇਹ ਖਾਲਸੇ ਨੂੰ ਹੀ ਬਖਸ਼ੀ ਹੈ ਵੀ ਇਹ ਸੇਵਾ ਕਰਨ ਦਾ ਉੱਦਮ। ਅੱਜ ਅਸੀਂ ਦੇਖ ਰਹੇ ਹਾਂ ਬਹੁਤੀਆਂ ਸੰਸਥਾਵਾਂ, ਬਹੁਤ ਜਥੇਬੰਦੀਆਂ ਉੱਪਰ ਉਮੜ ਕੇ ਆਈਆਂ ਨੇ ਸੇਵਾ ਵੱਲ। ਬੜੀ ਖੁਸ਼ੀ ਦੀ ਵੀ ਗੱਲ ਹੈ, ਪਰ ਜਦੋਂ ਪਾਣੀ ਵੱਲ ਨਿਗਾਹ ਮਾਰਦੇ ਹਾਂ ਲੋਕਾਂ ਦੇ ਹਾਲਾਤਾਂ ਵੱਲ ਨਿਗਾਹ ਮਾਰਦੇ ਆ ਤੇ ਬਹੁਤ ਮੰਦੇ ਹਾਲਾਤ ਨੇ, ਬੁਰੇ ਹਾਲਾਤ ਨੇ, ਕਿਵੇਂ ਵਿਚਾਰੇ ਗੁਜ਼ਰ ਬਸਰ ਕਰ ਰਹੇ ਨੇ ਵਿੱਚ। ਹਰੇਕ ਸੰਗਤ ਨੂੰ, ਸਰੀਰ ਨੂੰ ਅੱਜ ਬਾਂਹ ਫੜਨ ਦੀ ਲੋੜ ਹੈ ਇਹਨਾਂ ਦੀ।
ਬਿਲਕੁਲ, ਤਾਂ ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। Fazilka ਦੇ ਇਲਾਕੇ ਦੇ ਵਿੱਚ Rozana Spokesman ਦੀ ਟੀਮ ਪਹੁੰਚੀ ਆ। ਇਹ ਉਹ ਪਿੰਡ ਨੇ ਜਿਹੜੇ 10-12 ਪਿੰਡ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਤਾਂ ਹਾਲਾਤ ਬੜੇ ਭਿਆਨਕ ਨੇ, ਖਤਰਨਾਕ ਨੇ। ਤਾਂ ਪਾਣੀ ਵੀ ਆ ਜਿਹੜਾ ਦਰਿਆ ਦਾ, ਉਹ ਲਗਾਤਾਰ ਚੜ੍ਹਦਾ ਆ ਰਿਹਾ। ਕੱਲ ਵੀ ਕਈ ਲੱਖ ਕਿਊਸਕ ਪਾਣੀ ਛੱਡਿਆ ਗਿਆ, ਤਾਂ ਉਸ ਪਾਣੀ ਨੇ ਇਸ ਇਲਾਕੇ ਦੇ ਵਿੱਚ ਫੇਰ ਤਬਾਹੀ ਮਚਾਈ, ਕਈ ਕਈ ਫੁੱਟ ਪਾਣੀ ਭਰ ਗਿਆ। ਸਾਹਮਣੇ ਕੁਝ ਕੋਠੀਆਂ ਨੇ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ, ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ। ਹਾਲੇ ਵੀ ਲੋਕ ਉਹਨਾਂ ਘਰਾਂ ਦੇ ਵਿੱਚ ਮੌਜੂਦ ਨੇ ਜਿਹੜੇ ਲੋਕ ਆਪਣੇ ਘਰਾਂ ਨੂੰ ਨਹੀਂ ਛੱਡਣਾ ਚਾਹੁੰਦੇ, ਕਿਉਂਕਿ ਬੜੀ ਮਿਹਨਤ ਕਰਕੇ ਇਹਨਾਂ ਲੋਕਾਂ ਨੇ ਆਪਣੇ ਘਰ ਬਣਾਏ ਹੁੰਦੇ ਨੇ। ਸਰਹੱਦ ਤੇ ਪਿੰਡ ਪੈਂਦਾ, ਕਾਰੋਬਾਰ ਨਹੀਂ ਚੱਲਦੇ ਇੱਥੇ, ਜ਼ਮੀਨਾਂ ਦਾ ਨੁਕਸਾਨ ਹੁੰਦਾ। ਚਾਰ ਵਾਰ ਇਹ ਲੋਕ ਇਸ ਹੜ੍ਹ ਦੀ ਮਾਰ ਝੱਲ ਚੁੱਕੇ ਨੇ। ਸਭ ਤੋਂ ਵੱਡਾ ਹੜ੍ਹ ਇਸ ਵਾਰ ਆਇਆ। 1988 ਦੇ ਹੜ੍ਹ ਨੂੰ ਵੀ ਇਸ ਹੜ੍ਹ ਨੇ ਜਿਹੜਾ ਮਾਤ ਦੇ ਦਿੱਤੀ। ਇੰਨਾ ਪਾਣੀ ਚੜ੍ਹ ਕੇ ਆਇਆ ਕਿ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਹੋ ਗਈਆਂ। ਬਾਬਾ ਜੀ, ਇਹ ਤਬਾਹੀ ਬਹੁਤ ਜ਼ਿਆਦਾ ਨਜ਼ਰ ਆ ਰਹੀ ਆ। ਹਾਲੇ ਵੀ ਲੋਕ ਆਪਣੇ ਘਰਾਂ ਦੇ ਵਿੱਚ ਫਸੇ ਬੈਠੇ ਨੇ, ਮਨ ਉਹਨਾਂ ਦਾ ਭਾਵੁਕ ਆ, ਨਹੀਂ ਛੱਡਣਾ ਚਾਹੁੰਦੇ ਘਰ ਆਪਣਾ।
ਦੇਖੋ ਇਹਨਾਂ ਜੀ, ਇੱਕ ਜਿਹੜਾ ਕਿਸਾਨ ਹੈ, ਜ਼ਿਮੀਂਦਾਰ ਹੈ, ਉਹਨੂੰ ਕੋਈ ਇਨਕਮ ਸੋਰਸ ਅਲੱਗ ਤੋਂ ਨਹੀਂ ਹੈ। ਉਹਦੇ ਕੋਲ ਸਿਰਫ ਉਹਨੂੰ ਆਪਣੀ ਫਸਲ ਦਾ ਆਸਰਾ ਹੈ ਜਾਂ ਡੰਗਰ ਪਸ਼ੂ ਦਾ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਨੇ। ਹੁਣ ਸਭ ਕੁਝ ਮਲੀਆ ਮੇਟ ਹੁੰਦਾ ਵੇਖ ਕੇ ਉਹ ਘਰ ਜਿਹੜਾ ਬਚਿਆ, ਜਿਹੜਾ ਥੋੜਾ ਬਹੁਤ ਸਮਾਨ ਬਚਿਆ, ਉਹਦੀ ਰਾਖੀ ਬੈਠੇ ਨੇ। ਬਾਹਰ ਤਾਂ ਲੁੱਟ ਗਿਆ ਸਭ ਕੁਝ, ਰੁੜ ਗਿਆ। ਹੁਣ ਘਰ ਦਾ ਸਮਾਨ ਜਿਹੜਾ ਜਿੰਨਾ ਕੋ ਸਾਰੀ ਉਮਰ ਦੀ ਪੂੰਜੀ ਦਾ ਉਹ ਬਣਿਆ, ਉਹ ਵੀ ਇਹ ਕਹਿੰਦੇ ਨੇ ਵੀ ਰਾਤ ਨੂੰ ਅਸੀਂ ਅਗਰ ਚਲੇ ਜਾਂਦੇ ਤੇ ਚੋਰੀ ਵੀ ਹੁੰਦੀ ਹੈ ਵਿੱਚ। ਬਹੁਤ ਤਰ੍ਹਾਂ ਦੇ ਲੋਕ ਨੇ, ਚੰਗੇ ਵੀ ਨੇ, ਮਾੜੇ ਵੀ ਨੇ, ਤੇ ਉਹ ਡਰ ਵੀ ਹੈ, ਸਹਿਮ ਵੀ ਹੈ, ਉਹ ਨਹੀਂ ਜਾਣਾ ਚਾਹੁੰਦੇ। ਬਾਹਰ ਕੋਈ ਆਸਰਾ ਵੀ ਨਹੀਂ ਹੈ। ਸਹੀ ਮਾਇਨੇ 'ਚ ਵੇਖਿਆ ਜਾਏ, ਬਾਹਰ ਜਾ ਕੇ ਕਿੱਥੇ ਰਹਿਣਗੇ, ਕਿੰਨੇ ਦਿਨ ਰਹਿਣਗੇ? ਘਰ ਦਾ ਇੱਕ ਪਲ ਦਾ ਸੁੱਖ ਛੱਡਣਾ, ਅਸੀਂ ਇੱਕ ਅੰਦਾਜ਼ਾ ਲਾ ਸਕਦੇ ਹਾਂ ਵੀ ਕਿਵੇਂ ਛੱਡਣਾ, ਮਤਲਬ ਕਿੰਨਾ ਕੁ ਸੌਖਾ ਹੈ। ਉਹ ਹੈ ਜੀ, ਜੇ ਵਿੱਚ ਆ ਕੇ ਵੇਖਦੇ ਆ, ਜਦੋਂ ਦਰਦ ਇਹਨਾਂ ਦਾ ਜਾਣਦੇ ਆ, ਫਿਰ ਪਤਾ ਲੱਗਦਾ ਅਸਲ ਹਕੀਕਤ ਧਰਾਤਲ ਤੇ ਕੀ ਹੈ। ਸੁਣਨ ਨੂੰ, ਕਹਿਣ ਨੂੰ ਬਹੁਤ ਕੁਝ ਹੈ। ਜਿੰਨੀਆਂ ਕੁ ਸੇਵਾਵਾਂ ਗੁਰਦੁਆਰਾ ਬੜੂ ਸਾਹਿਬ ਵੱਲੋਂ, ਹੋਰ ਇਲਾਕੇ ਦੀਆਂ ਸੰਗਤਾਂ, ਹੋਰ ਬਹੁਤ ਹਰਿਆਣਾ, ਰਾਜਸਥਾਨ ਤੋਂ ਸੰਗਤਾਂ ਆ ਰਹੀਆਂ ਨੇ। ਅਸੀਂ ਲੰਗਰਾਂ ਦੀ ਸੇਵਾ, ਸੁੱਕੇ ਰਾਸ਼ਨ ਦੀ ਸੇਵਾ, ਜਿਸ ਤਰ੍ਹਾਂ ਦੀ ਸੇਵਾ ਨਿਭ ਰਹੀ ਹੈ, ਨਿਭਾ ਰਹੇ ਹਾਂ। ਜਦੋਂ ਤੱਕ ਕਿ ਪਾਣੀ ਨਹੀਂ ਨਿਕਲੇਗਾ ਅੱਗੇ, ਜਦੋਂ ਤੱਕ ਇਹਨਾਂ ਦੇ ਖੇਤ ਪੱਧਰ ਕਰਕੇ ਦੇਣ ਦੀ ਜ਼ਿੰਮੇਵਾਰੀ, ਇਹਨਾਂ ਦੇ ਮਕਾਨ ਖੜੇ ਕਰਕੇ ਦੇਣ ਦੀ ਜ਼ਿੰਮੇਵਾਰੀ, ਇਹਨਾਂ ਦੇ ਸਾਰੇ ਰੁਜ਼ਗਾਰ ਦੇ ਸਾਧਨ ਫਿਰ ਖੜੇ ਕਰਕੇ ਦੇਣ ਦੀ ਜ਼ਿੰਮੇਵਾਰੀ ਸਾਰੀ ਸੰਗਤ ਓਟੇ। ਇਹ ਸੰਗਤ ਸਾਰਾ ਸਿੱਖ ਸੰਗਤ ਬੜੀ ਮਤਲਬ ਸਮਰੱਥ ਹੈ, ਕੁਛ ਮਰਜ਼ੀ ਕਰ ਸਕਦੀ ਹੈ। ਤੇ
ਤਾਂ ਦੇਖ ਸਕਦੇ ਹੋ ਕਿ ਲੋਕ ਆਪਣਾ ਘਰਾਂ ਦਾ ਸਮਾਨ ਕੱਢ ਰਹੇ ਨੇ, ਸਿਲੰਡਰ ਕੱਢ ਰਹੇ ਨੇ।
ਤਾਂ ਕਿਤੇ ਨਾ ਕਿਤੇ ਲੋਕ ਡਰੇ ਹੋਏ ਨੇ। ਸਾਹਮਣੇ ਉਸ ਘਰ ਦੇ ਵਿੱਚ ਵੀ ਕੁਝ ਔਰਤਾਂ, ਕੁਝ ਲੋਕ ਨਜ਼ਰ ਆ ਰਹੇ ਨੇ ਜਿਹੜੇ ਇਸ ਸਮੇਂ ਪਾਣੀ ਦੇ ਨਾਲ ਘਿਰੇ ਹੋਏ ਨੇ। ਲੋਕ ਆਪਣੇ ਘਰ ਨਹੀਂ ਛੱਡਣਾ ਚਾਹੁੰਦੇ ਕਿਉਂਕਿ ਬੜੇ ਪੈਸੇ ਲਾ ਕੇ ਮਿਹਨਤ ਦੇ ਨਾਲ ਘਰ ਬਣਾਏ ਹੁੰਦੇ ਨੇ, ਤੇ ਦੂਜੇ ਪਾਸੇ ਇਹ ਵੀ ਖਤਰਾ ਲੋਕਾਂ ਨੂੰ ਹੁੰਦਾ ਕਿ ਸਾਡੇ ਘਰਾਂ ਦੇ ਵਿੱਚੋਂ ਕੋਈ ਸਮਾਨ ਨਾ ਚੋਰੀ ਕਰਕੇ ਲੈ ਜਾਵੇ। ਨੌਜਵਾਨ ਰਫਤਾਰ ਰਾਈ ਵੀ ਸਾਡੇ ਨਾਲ। ਰਫਤਾਰ, ਕਿੰਨਾ ਕੁ ਖਤਰਾ, ਪਾਣੀ ਕਿੰਨਾ ਕੁ?
ਪਾਣੀ ਬਹੁਤ ਜ਼ਿਆਦਾ ਹੀ ਹੈਗਾ, 15 ਫੁੱਟ ਪਾਣੀ ਹੈਗਾ ਜਿੱਥੇ ਝੋਨਾ ਲੱਗਿਆ ਹੋਇਆ ਹੈਗਾ। ਆਮ ਘਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਦਰਿਆ ਵਾਲੀ ਸਾਈਡ ਇੱਥੇ ਸਭ ਤੋਂ ਖਤਰੇ ਵਾਲੀ ਗੱਲ ਇਹ ਆ ਕਿ ਪਹਿਲਾਂ ਦਰਿਆ ਪਾਰ ਕਰਨਾ ਪੈਂਦਾ, ਉਹਦੀਆਂ ਛੱਲਾਂ ਬਹੁਤ ਜ਼ਿਆਦਾ ਤੇਜ਼ ਆ। ਹੁਣ ਤੁਸੀਂ ਬੈਠੇ ਹੋ, ਤੁਹਾਨੂੰ ਮਹਿਸੂਸ ਹੋਇਆ ਹੋਊ ਜਦੋਂ ਆਪਾਂ ਦਰਿਆ ਪਾਰ ਕੀਤਾ। ਹੁਣ ਦਰਿਆ ਜਿਹੜਾ ਹੈਗਾ ਉਹ 30-35 ਫੁੱਟ ਡੂੰਘਾਈ ਉਹਦੀ ਹੈਗੀ ਆ ਦਰਿਆ ਦੀ, ਤੇ ਪਿੱਛੋਂ ਕੱਲ ਵੀ ਅਲਰਟ ਜਾਰੀ ਹੋਇਆ ਸੀ ਵੀ ਪਾਣੀ ਹੋਰ ਜਿਹੜਾ ਤੇਜ਼ ਉਹ ਛੱਡ ਦਿੱਤਾ ਗਿਆ ਹੈਗਾ। ਹੁਣ ਗੱਲ ਇਹ ਆ ਵੀ ਨੁਕਸਾਨ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਗਿਆ, ਤੇ ਬਾਕੀ ਪਰਮਾਤਮਾ ਅੱਗੇ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਪਾਣੀ ਦਾ ਪੱਧਰ ਨੀਵਾਂ ਹੋਵੇ। ਬਾਕੀ ਲੋਕਾਂ ਦੀਆਂ ਵੀ ਅਸੀਂ ਵਾਰ-ਵਾਰ ਇਹਨਾਂ ਦੀਆਂ ਮਿੰਨਤਾਂ ਕਰ ਰਹੇ ਹਾਂ ਵੀ ਜਿਹੜਾ ਤੁਸੀਂ ਘਰਾਂ ਦੇ ਵਿੱਚੋਂ ਬਾਹਰ ਆ ਜਾਓ। ਹੁਣ ਉਹ ਕਹਿੰਦੇ ਜੇ ਘਰ ਛੱਡਦੇ ਆ, ਕਹਿੰਦੇ ਪਿੱਛੇ ਸਾਡੇ ਪੱਲੇ ਰਹੀ ਕੀ ਗਿਆ, ਕਹਿੰਦੇ ਹੁਣ ਮਰ ਤਾਂ ਅਸੀਂ ਗਏ ਆ। ਉਹ ਨਾ ਘਰ ਛੱਡਣ ਨੂੰ ਤਿਆਰ ਆ, ਕਹਿੰਦੇ ਘਰ ਵੀ ਨਹੀਂ ਅਸੀਂ ਛੱਡਣਾ, ਕਹਿੰਦੇ ਵਿੱਚ ਕੀਮਤੀ ਸਮਾਨ ਪਿਆ ਹੈਗਾ ਵੀ ਉਹ ਕੋਈ ਲੈ ਗਿਆ। ਅਸੀਂ ਤਾਂ ਉਹਨਾਂ ਨੂੰ ਬਾਰ-ਬਾਰ ਇਹੀ ਚੀਜ਼ ਕਹਿੰਦੇ ਆ ਵੀ ਸਮਾਨ ਤਾਂ ਫੇਰ ਵੀ ਬਣ ਜੂ, ਵੀ ਪੰਜਾਬ ਆ ਜਿਹੜਾ, ਪੰਜਾਬ ਕਿਸੇ ਨੂੰ ਐ ਮਰਨ ਨਹੀਂ ਦਿੰਦਾ, ਵੀ ਪੰਜਾਬੀ ਅੱਜ ਨਾਲ ਖੜੇ ਨੇ, ਸਮਾਨ ਤਾਂ ਫੇਰ ਵੀ ਬਣ ਜੂ ਜੇ ਬੰਦਾ ਜਿਉਂਦਾ ਰਹੂਗਾ। ਅਸੀਂ ਕਿਹਾ ਵੀ ਤੁਸੀਂ ਨਾਲ ਆ ਜਾਓ, ਪਰ ਲੋਕ ਘਰ ਛੱਡ ਕੇ ਜਾਣ ਲਈ ਹਜੇ ਤਿਆਰ ਨਹੀਂ ਹੈਗੇ ਜੀ ਵਿੱਚ ਇੱਥੇ।
ਪਾਣੀ ਦਾ ਪੱਧਰ ਕਿੰਨਾ ਕੁ ਵੱਧ ਗਿਆ ਪਿਛਲੇ ਦਿਨਾਂ ਦੇ ਨਾਲੋਂ ਇਸ ਪਾਸੇ?
ਪਾਣੀ 4-4 ਫੁੱਟ ਪਾਣੀ ਵੱਧ ਗਿਆ ਜੀ, 4-4 ਫੁੱਟ ਪਾਣੀ ਵੱਧ ਗਿਆ ਇੱਥੇ। ਆਹ ਇੱਕ ਹੋਰ ਗੱਲ ਆ, ਇਹ ਜਿਹੜਾ ਪਾਣੀ ਆ ਇਹ ਖਰਾਬੀ ਬਹੁਤ ਕਰ ਰਿਹਾ ਹੈਗਾ। ਜੋ ਤੁਹਾਨੂੰ ਦਿਖਾਈ ਆ, ਦੇਖੋ ਤੁਸੀਂ, ਆਹ ਸਾਰਾ ਇੱਥੋਂ ਪੱਟ ਆ ਜਿਹੜੇ ਜੋ ਪਾਣੀ ਦੇ ਵਿੱਚ ਜਾਣਾ ਪੈਂਦਾ ਜਦੋਂ ਝੋਨਾ ਝੂਨਾ ਫਸ ਜਾਂਦਾ ਇਹਦੇ ਵਿੱਚ, ਆਹ ਸਾਰੇ ਇੱਥੋਂ ਲਾਲ ਕਰਤੇ ਪਾਣੀ ਨੇ।
ਪਾਣੀ ਨੇ ਨੁਕਸਾਨ ਕਰਿਆ ਜਿਹੜੇ ਲਾਲ ਲਾਲ ਚਮੜੀ ਤੇ ਕੁਝ।
ਕਿਉਂਕਿ ਆਹ ਜਿਹੜਾ ਸਤਲੁਜ ਦਰਿਆ ਦੇ ਵਿੱਚ ਨਾ ਪਿੱਛੋਂ ਬੁੱਢੇ ਨਾਲੇ ਦਾ ਪਾਣੀ ਵੀ ਪੈਂਦਾ ਜੀ, ਜਿਹੜਾ ਫੈਕਟਰੀਆਂ ਵਾਲਾ ਕੈਮੀਕਲ ਆ। ਹੁਣ ਫਿਰ ਕੈਮੀਕਲ ਕਿਤੇ ਤਾਂ ਮਾਰ ਫਿਰ ਕਰਦਾ ਹੀ ਆ, ਕਿਉਂਕਿ 23 ਚ ਵੀ ਜਦੋਂ ਹੜ੍ਹ ਆਏ ਸੀ ਉਧਰ ਰਾਵੀ ਵਾਲੀ ਸਾਈਡ ਵੀ ਆਪਾਂ ਉਧਰ ਗਏ ਸੀਗੇ, ਉਦੋਂ ਪਾਣੀ ਨੇ ਇੰਨਾ ਉਹ ਨਹੀਂ ਨੁਕਸਾਨ ਕੀਤੇ। ਹੁਣ ਤਾਂ ਚਮੜੀ ਦਾ ਸਾਰਾ ਪਾਣੀ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਜੀ ਇਹ।
ਤੁਹਾਨੂੰ ਦਿਖਾ ਦਿੰਦੇ ਆ, ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆਉਂਦਾ। ਮਾਰ ਬਹੁਤ ਵੱਡੀ ਆ Fazilka ਦੇ ਇਲਾਕੇ ਦੇ ਵਿੱਚੋਂ। ਤੁਹਾਨੂੰ ਪਹਿਲੀ ਤਸਵੀਰ Rozana Spokesman ਤੇ ਦਿਖਾ ਰਿਹਾ ਅੰਦਰ ਜਾ ਕੇ ਕਿ ਕਿੰਨਾ ਕੁ ਪਾਣੀ ਭਰਿਆ ਹੋਇਆ ਖੇਤਾਂ ਦੇ ਵਿੱਚ, ਪਿੰਡਾਂ ਦੇ ਪਿੰਡ ਕਿੰਨੇ ਡੁੱਬੇ ਹੋਏ ਨੇ। ਤਾਂ ਪਿੰਡ ਨਜ਼ਰ ਨਹੀਂ ਆ ਰਹੇ ਕਿਉਂਕਿ ਦੂਰ ਦੂਰ ਪਿੰਡ ਨੇ। ਕਿਸੇ ਪਿੰਡ ਦੇ ਵਿੱਚ 500 ਵੋਟ ਆ, ਕਿਸੇ ਦੇ ਪਿੰਡ ਦੇ ਵਿੱਚ 700 ਵੋਟ ਆ। ਤਾਂ ਲੋਕ ਹਾਲੇ ਵੀ ਆਪਣੇ ਘਰਾਂ ਦੇ ਵਿੱਚ ਮੌਜੂਦ ਨੇ, ਘਰ ਛੱਡਣ ਨੂੰ ਤਿਆਰ ਨਹੀਂ। ਜਿਹੜੀਆਂ ਢਾਣੀਆਂ ਬਣੀਆਂ ਹੋਈਆਂ ਨੇ, ਕੋਠੀਆਂ ਖੇਤਾਂ ਦੇ ਵਿੱਚ ਬਣੀਆਂ ਹੋਈਆਂ ਨੇ, ਉਹ ਤਕਰੀਬਨ ਪਾਣੀ ਦੇ ਨਾਲ ਘਿਰੀਆਂ ਹੋਈਆਂ ਨੇ, ਟਾਪੂ ਬਣ ਗਏ ਨੇ। ਸਾਹਮਣੇ ਬੜੂ ਸਾਹਿਬ ਦੀ ਇੱਕ ਕਿਸ਼ਤੀ ਹੋਰ ਜਾਂਦੀ ਨਜ਼ਰ ਆ ਰਹੀ ਹੈ। ਤਸਵੀਰਾਂ ਨੇ Fazilka ਦੇ ਵਿੱਚ ਜੋ ਹੜ੍ਹ ਨੇ, ਸਤਲੁਜ ਦੇ ਬਿਆਸ ਦੇ ਪਾਣੀ ਨੇ ਤਬਾਹੀ ਮਚਾਈ ਹੈ। ਪੰਜਾਬ ਦੇ ਵਿੱਚ ਬਿਪਤਾ ਪਈ ਆ, ਪੰਜਾਬ ਦੇ ਵਿੱਚ ਆਫਤ ਆਈ ਆ, ਤਾਂ ਪੰਜਾਬੀ ਹੀ ਪੰਜਾਬੀ ਦੇ ਨਾਲ ਖੜਦਾ ਹੈ। ਤਾਂ ਹਰਿਆਣੇ ਤੋਂ ਇੱਕ ਸਿੱਖ ਵਿਅਕਤੀ ਜਿਹੜੇ ਇਸ ਥਾਂ ਦੇ ਉੱਤੇ ਪਹੁੰਚੇ ਨੇ ਮਦਦ ਲੈ ਕੇ ਸੇਵਾ ਕਰਨ ਦੇ ਲਈ, ਕੀ ਕਹਿਣਾ ਚਾਹੁੰਦੇ ਹੋ? ਬਹੁਤ ਤਬਾਹੀ ਆ, ਬਹੁਤ ਭਿਆਨਕ ਨੁਕਸਾਨ ਆ, ਹਰਿਆਣੇ ਤੋਂ ਤੁਸੀਂ ਆਏ।
ਬਹੁਤ ਤਬਾਹੀ ਹੈ ਜੀ। ਇੱਥੇ ਆ ਕੇ ਦੇਖ ਰਹੇ ਹਾਂ ਹੁਣ ਮੰਜ਼ਰ ਕਿ ਕਿੰਨੇ ਲੋਕ ਇੱਥੇ ਦੁਖੀ ਹੋ ਗਏ ਨੇ। ਬਾਕੀ ਅਸੀਂ ਹਰਿਆਣੇ ਤੋਂ ਆਏ ਹਾਂ, ਫਤਿਹਾਬਾਦ ਤੋਂ। ਸਾਡੇ ਨਾਲ ਹੋਰ ਵੀ ਭਾਈਚਾਰੇ ਦੇ ਲੋਕ ਆਏ ਨੇ ਹਰਿਆਣੇ ਤੋਂ, ਜਿਨ੍ਹਾਂ ਨੇ ਕਈ ਦਿਨਾਂ ਤੋਂ ਰਾਸ਼ਨ ਇਕੱਠਾ ਕਰਨਾ ਸ਼ੁਰੂ ਕਰਤਾ ਸੀ ਤੇ ਉਹਨਾਂ ਨੂੰ ਕੋਈ ਇੱਕ ਮੰਨ ਲਓ ਮੇਨ ਜਿਹੜਾ ਹੈ, ਉਹਨਾਂ ਨੂੰ ਟਿਕਾਣਾ ਨਹੀਂ ਲੱਭ ਰਿਹਾ ਸੀ ਵੀ ਕਿੱਥੇ ਲੈ ਕੇ ਜਾਈਏ, ਕਿਉਂਕਿ ਅੱਜ ਕੱਲ੍ਹ ਸਾਰੀ ਤਰ੍ਹਾਂ ਦੇ ਲੋਕ ਹੈਗੇ ਨੇ ਵਿੱਚ, ਜਿਹੜਾ ਦੁਰਉਪਯੋਗ ਵੀ ਕਰਦੇ ਨੇ ਜੋ ਵੀ ਰਾਸ਼ਨ ਹੁੰਦਾ ਹੈ। ਤਾਂ ਅਸੀਂ ਕੱਲ੍ਹ ਤੋਂ ਇੱਥੇ ਆਏ ਹਾਂ Fazilka ਦੇ ਵਿੱਚ, ਅਕਾਲ ਅਕੈਡਮੀ ਬੜੂ ਸਾਹਿਬ ਟਰਸਟ ਦੇ ਨਾਲ ਮਿਲ ਕੇ ਸੇਵਾ ਕਰ ਰਹੇ ਹਾਂ। ਤਾਂ ਜਿਹੜਾ ਹੋਰ ਭਾਈਚਾਰਾ ਹਰਿਆਣੇ ਤੋਂ ਹੋਰ ਵੀ ਆ ਰਹੇ ਨੇ ਬੰਦੇ।
ਤੁਸੀਂ ਭਾਵੁਕ ਨਜ਼ਰ ਆ ਰਹੇ ਹੋ, ਤੁਹਾਡੇ ਅੱਖਾਂ ਦੇ ਵਿੱਚ ਹੰਝੂ ਲੱਗ ਰਹੇ ਨੇ, ਭਾਵੁਕ ਆ ਮਨ।
ਇਸ ਤਰ੍ਹਾਂ ਜੀ ਦੇਖੋ, ਭਾਈਚਾਰਾ ਸਭ ਤੋਂ ਵੱਡੀ ਚੀਜ਼ ਹੈ। ਇਹਦੇ ਵਿੱਚ ਨਾ ਕੋਈ ਜਾਤ ਹੈ, ਨਾ ਕੋਈ ਪਾਤ ਹੈ। ਜਦੋਂ ਮਨੁੱਖ ਕੋਈ ਵੀ ਮਾਨਵਤਾ ਦਾ ਕੋਈ ਵੀ ਇਨਸਾਨ ਜਿਹੜਾ ਹੈ ਉਹ ਦੁਖੀ ਹੈ, ਤਾਂ ਦੂਸਰੇ ਨੂੰ ਅਗਰ ਦੁੱਖ ਆਉਂਦਾ ਹੈ ਤਾਂ ਹੀ ਮਾਨਵਤਾ ਮੰਨ ਸਕਦੇ ਹਾਂ ਆਪਾਂ, ਅਦਰਵਾਈਜ਼ ਮੇਰੇ ਹਿਸਾਬ ਨਾਲ ਕੋਈ ਮਾਨਵਤਾ ਵਾਲੀ ਗੱਲ ਨਹੀਂ ਹੈਗੀ। ਤਾਂ ਅਸੀਂ ਹਰਿਆਣਾ ਦੇ ਕਾਫੀ ਇਹੋ ਜਿਹੇ ਪਿੰਡ ਨੇ, ਕਈ ਇਹੋ ਜਿਹੇ ਏਰੀਆ ਨੇ ਜਿਹੜੇ ਹੁਣ ਪੰਜਾਬ ਦੇ ਨਾਲ ਖੜ੍ਹ ਗਏ ਨੇ, ਆ ਕੇ ਖੜ੍ਹ ਗਏ ਨੇ। ਹੁਣ ਰਾਸ਼ਨ ਦੇ ਹੁਣ ਫੋਨ ਆਈ ਜਾਂਦੇ ਨੇ ਕੱਲ੍ਹ ਤੋਂ ਵੀ ਅਸੀਂ ਕੀ ਲੈ ਕੇ ਆਈਏ, ਕਦੋਂ ਪਹੁੰਚੀਏ। ਤਾਂ ਅਸੀਂ ਉਹਨਾਂ ਨੂੰ ਦੱਸ ਰਹੇ ਹਾਂ ਵੀ ਇੱਕ ਵਾਰੀ ਆਹ ਚੀਜ਼ਾਂ ਜਿਹੜੀਆਂ ਚੀਜ਼ਾਂ ਜ਼ਿਆਦਾ ਜ਼ਰੂਰਤ ਹੈ, ਉਹ ਚੀਜ਼ਾਂ ਲੈ ਕੇ ਆਓ।
ਬਿਲਕੁਲ, ਤਾਂ ਕਿਤੇ ਨਾ ਕਿਤੇ ਹਰ ਕੋਈ ਮਦਦ ਕਰਨ ਦੇ ਲਈ ਸਥਾਨ ਤੇ ਉੱਤੇ ਪਹੁੰਚ ਰਿਹਾ। ਆਪ ਮੁਹਾਰੇ ਤਸਵੀਰਾਂ ਤੁਹਾਨੂੰ Fazilka ਦੀ ਦਿਖਾ ਰਿਹਾ। ਬਹੁਤ ਪਾਣੀ ਹੈ ਜਿਹੜਾ ਅਸੀਂ ਵੀ ਇੱਕ ਰਸਦ ਲੈ ਕੇ, ਲੰਗਰ ਲੈ ਕੇ ਉਹਨਾਂ ਲੋਕਾਂ ਤੱਕ ਲਿਜਾ ਰਹੇ ਹਾਂ ਜਿਹੜੇ ਪਾਣੀ ਦੇ ਵਿੱਚ ਹਾਲੇ ਵੀ ਫਸੇ ਹੋਏ ਨੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman TV, Fazilka.